ਸਰਪੰਚ ਸਾਹਿਬ, ਤੁਹਾਡੇ ਪਿੰਡ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਪੂਰੇ ਪੰਜਾਬ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਪਤਾ ਲੱਗਿਆ। ਕਿਵੇਂ ਘਟਨਾ ਘਟੀ, ਕਿੰਨੇ ਲੋਕ ਉਹਦੇ ਵਿੱਚ ਮੌਜੂਦ ਸੀ ਤੇ ਕੀ ਕਾਰਨ ਸੀ ਉਸ ਦਾ?
ਦੇਖੋ ਜੀ, 15 ਅਗਸਤ ਵਾਲੇ ਦਿਨ ਸੁਬਾਹ 7:15 ਵਜੇ ਦੀ ਗੱਲ ਆ।
ਜੀ।
ਚਮੰਡਾ ਤੋਂ ਸੰਗਤ ਦਰਸ਼ਨ ਕਰਕੇ ਪਿੰਡ ਨੂੰ ਵਾਪਸ ਆ ਰਹੀ ਸੀ। 2 ਕਿਲੋਮੀਟਰ ਅੱਗੇ ਆ ਕੇ ਉਹਨਾਂ ਦੀ ਗੱਡੀ ਉਖਲੀ 'ਚ ਵੱਜਣ ਕਾਰਨ ਤੇ ਪਲਟ ਗਈ।
ਜੀ।
ਉਹਦੇ ਵਿੱਚ 29 ਸਵਾਰ ਸੀਗੇ।
ਜੀ।
ਯਾਨੀ ਕਿ ਜਿਹੜੇ ਯਾਤਰੀ ਗਏ ਸੀ, 29 ਜਣੇ ਸੀ, ਬੱਚੇ ਸੀ ਨੇ, ਵੱਡੇ ਬੰਦਿਆਂ ਸੀ ਨੇ। ਉਹਨਾਂ ਵਿੱਚੋਂ ਤੁਰੰਤ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਗਈ।
ਜੀ।
ਸਾਨੂੰ ਜਦੋਂ ਫੋਨ ਤੇ ਪਤਾ ਲੱਗਿਆ, ਸਾਡੇ ਜਿਹੜੇ ਨਾਲ ਦੇ ਗਏ ਸੀ ਮੋਹਤਬਰ ਬੰਦੇ ਸ਼ਰਧਾਲੂਆਂ ਨਾਲ, ਉਹਨਾਂ ਨੇ ਫੋਨ ਕੀਤਾ, ਸੰਪਰਕ ਕੀਤਾ।
ਜੀ।
ਅਸੀਂ ਪਿੰਡੋਂ ਇੱਥੋਂ ਗਏ ਤੇ ਜਦੋਂ ਗਏ ਉੱਥੇ ਕਾਂਗੜਾ ਹਸਪਤਾਲ ਵਿੱਚ ਸਾਰੇ ਐਡਮਿਟ ਸੀ।
ਜੀ।
ਉੱਥੇ ਬਹੁਤ ਜ਼ਿਆਦਾ ਸੀਰੀਅਸ ਬੰਦੇ ਗਏ, ਸੱਟਾਂ ਬਹੁਤ ਜ਼ਿਆਦਾ, ਚਾਰਾਂ ਦੀ ਤਾਂ ਮੌਕੇ ਤੇ ਮੌਤ ਹੋ ਗਈ ਸੀ। ਜਦੋਂ ਅਸੀਂ ਉੱਥੇ ਪਹੁੰਚੇ ਜੀ, ਪਹੁੰਚ ਕੇ ਦੇਖਿਆ ਸਾਰਾ ਦਾ ਹਾਲ, ਜਿਹੜੇ ਠੀਕ ਸੀ ਉਹਨਾਂ ਦਾ ਅਸੀਂ ਉੱਥੋਂ ਛੁੱਟੀ ਦਵਾ ਕੇ ਮੋਗੇ ਐਡਮਿਟ ਕੀਤਾ। ਉਸ ਤੋਂ ਬਾਅਦ ਜਿਹੜੀ ਡੈੱਡ ਬੋਡੀਆਂ ਸੀ, ਅਸੀਂ ਲੇਟ ਜਾਂਦੇ ਨੂੰ ਕਾਫੀ ਵਾਟ ਆ ਜੀ, 275 ਕਿਲੋਮੀਟਰ ਆ।
ਜੀ।
ਅਸੀਂ ਥੋੜ੍ਹਾ ਲੇਟ ਹੋ ਗਏ। ਉਹਨਾਂ ਨੇ ਪੋਸਟਮਾਰਟਮ ਦੂਸਰੇ ਦਿਨ ਸੁਬਾਹ ਕੀਤਾ। ਉਥੋਂ ਡੈੱਡ ਬੋਡੀ ਲਿਆ ਕੇ ਕੱਲ੍ਹ ਸ਼ਾਮ ਨੂੰ ਅਸੀਂ ਲੁਹਾਰੇ ਡੈੱਡ ਬੋਡੀ ਨੂੰ
ਦੋ ਦਿਨ ਫਿਰ ਤੁਸੀਂ ਉੱਥੇ ਹੀ ਰਹੇ ਸਰਪੰਚ ਸਾਹਿਬ?
ਨਹੀਂ, ਅਸੀਂ ਜਿਹੜੇ ਬੰਦੇ ਇੱਥੇ ਐਡਮਿਟ ਕਰਾਉਣੇ ਸੀ, ਉਹਨਾਂ ਨਾਲ ਆਉਣਾ ਪੈ ਗਿਆ ਜੀ ਸਾਨੂੰ।
ਜੀ।
ਉਹਨਾਂ ਨੂੰ ਆ ਕੇ ਮੋਗੇ ਐਡਮਿਟ ਕਰਾਇਆ ਜੀ ਜ਼ਿੰਮੇਵਾਰੀ ਤੇ।
ਜੀ।
ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਬੱਚੇ ਸੀਗੇ, ਜਿਨ੍ਹਾਂ ਦੇ ਜਾਣੀ ਕਿ ਸੱਟਾਂ ਲੱਗੀਆਂ। ਤੇ ਜਿਨ੍ਹਾਂ ਦੀ ਮੌਤ ਹੋਈ ਆ, ਉਹ ਵੀ ਬਾਬਾ ਜੀਵਨ ਸਿੰਘ ਦੀ ਫਲਵਾੜੀ ਨਾਲ ਹੀ ਸੰਬੰਧਿਤ ਸੀਗੇ।
ਜੀ।
ਤੇ ਇੱਕੋ ਪਰਿਵਾਰ ਦੇ ਦੋ ਜੀ ਮਰੇ। ਇੱਕ ਕੰਧ ਨਾਲ ਕੰਧ ਸਾਂਝੀ, ਉਹ ਦੋ ਜਣੇ ਮੌਤ ਹੋਈ, ਇੱਕ ਨੌਜਵਾਨ ਮੁੰਡਾ, ਇੱਕ ਮਾਤਾ ਜੀ 40 ਸਾਲ ਦੀ।
ਜੀ।
ਬਹੁਤ ਦੁੱਖ ਵਾਲੀ ਗੱਲ ਆ। ਸਾਰੇ NRI ਵੀਰਾਂ ਨੇ, ਸਾਰੇ ਨਗਰ ਨਿਵਾਸੀਆਂ ਨੇ, ਹਲਕੇ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਸਹਿਯੋਗ ਦਿੱਤਾ, ਮਦਦ ਕੀਤੀ ਹੈ ਤੇ ਕਰਦੇ ਵੀ ਆ। ਅਸੀਂ ਹੁਣ ਜੋ ਬੰਦੇ ਜਿਹੜੇ ਆਪਣੇ ਮੈਡੀਸਿਟੀ ਮੋਗੇ ਹਸਪਤਾਲ 'ਚ ਦਾਖਲ ਆ, ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਯਾਨੀ ਕਿ ਉਹਦੇ ਲਈ ਖਰਚਾ ਹੋ ਰਿਹਾ।
ਜੀ।
ਸਾਨੂੰ NRI ਵੀਰ ਬਹੁਤ ਸਾਡਾ ਸਾਥ ਦਿੰਦਾ, ਪਿੰਡ ਵਾਸੀ ਜਿੰਨੇ ਜੋਕਰੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਚਾਇਤ ਨਾਲ ਤੇ ਪਰਿਵਾਰ ਨਾਲ ਖੜੇ ਆ ਜੀ।
ਜੀ।
ਹੁਣ ਜਿਹੜੇ ਬਾਕੀ ਕਿੰਨੇ ਜ਼ਿਆਦਾ ਗੰਭੀਰ ਜ਼ਖਮੀ ਆ ਔਰ ਕਿੰਨਿਆਂ ਨੂੰ ਛੁੱਟੀ ਮਿਲ ਗਈ ਹੁਣ ਤੱਕ?
ਤਕਰੀਬਨ ਚਾਰ ਬੰਦਿਆਂ ਦੇ ਤਾਂ ਸੀਗੇ ਸੱਟਾਂ, ਲੱਤਾਂ ਟੁੱਟੀਆਂ ਸੀਗੀਆਂ ਦੋ ਦੀਆਂ ਬਾਹਾਂ ਟੁੱਟੀਆਂ ਸੀ।
ਜੀ। ਹਾਂ।
ਇੱਕ ਬੱਚੀ ਸੀ ਜੋ ਜਗਸੀਰ ਸਿੰਘ ਦੀ ਸੀ, ਉਹਦੀ ਰੀੜ੍ਹ ਦੀ ਹੱਡੀ ਥੋੜੀ ਕਰੈਕ ਹੋਈ ਆ।
ਜੀ।
ਵੈਸੇ ਠੀਕ ਆ। ਹੁਣ ਚਾਰ ਬੰਦੇ ਸਾਡੇ ਐਡਮਿਟ ਆ ਜੀ ਮੈਡੀਸਿਟੀ।
ਜੀ। ਜੀ।
ਇੱਕ ਦੇ ਬਹੁਤ ਜ਼ਿਆਦਾ ਹੱਥ, ਉਹਦੀ ਰੀੜ੍ਹ ਦੀ ਹੱਡੀ 3 ਸਾਲ ਤੋਂ ਕਰੈਕ ਹੋ ਗਈ, ਦਿਮਾਗ ਸੋਜਾ ਹੋ ਗਿਆ ਦਿਮਾਗ ਦੇ ਵਿੱਚ। ਇੱਕ ਕੁੜੀ ਆ, ਉਹਦੀ ਬਹੁਤ ਜ਼ਿਆਦਾ ਜਾਣੀ ਕਿ ਢੂਈ ਦੀ ਪ੍ਰੋਬਲਮ ਆ। ਇੱਕ ਮੁੰਡੇ ਦਾ ਪੱਟ ਟੁੱਟ ਗਿਆ ਸੀਗਾ।
ਜੀ।
ਉਹਨਾਂ ਦਾ ਐਡਮਿਟ ਆਪਣੇ ਮੋਗੇ ਚੱਲੀ ਜਾਂਦਾ।
ਡਰਾਈਵਰ ਦੀ ਉਮਰ ਕਿੰਨੀ ਸੀ ਜੀ ਤੇ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਉਹਦੇ?
ਡਰਾਈਵਰ ਵਧੀਆ ਮੁੰਡਾ ਜੀ, ਕੋਈ ਉਹਨੂੰ ਐਸਾ ਨਸ਼ੇ ਪੱਤੇ ਦਾ ਵੈਲ ਨਹੀਂ ਸੀਗਾ, ਕੁਛ ਨਹੀਂ ਸੀਗਾ, ਨਾ ਹੀ ਕਰਦਾ, ਪਿੰਡ ਦਾ ਹੀ ਡਰਾਈਵਰ ਸੀਗਾ।
ਜੀ।
ਅੱਗੇ ਵੀ ਇਹਨਾਂ ਨਾਲ ਜਾਂਦਾ ਜੀ। ਕੋਈ ਇਹ ਨਹੀਂ ਪਹਿਲੀ ਵਾਰ ਗਿਆ, ਅੱਗੇ ਵੀ ਲੈ ਕੇ ਜਾਂਦਾ ਸੰਗਤ ਨੂੰ ਹਰ ਇੱਕ ਸਾਲ। ਤੇ 15-20 ਸਾਲ ਹੋ ਗਏ ਮੁੰਡੇ ਇੱਧਰ ਸੰਗਤ, 17 ਸਾਲ ਹੋ ਗਏ ਜਾਂਦਿਆਂ ਨੂੰ। ਉਹ ਐਤਕੀ ਵੀ ਉਹ ਲੈ ਗਿਆ, ਪਿਛਲੀ ਵਾਰ ਵੀ, ਯਾਨੀ ਕਿ ਹਰ ਇੱਕ ਵਾਰੀ ਹੋਈ ਜਾਂਦਾ ਮੁੰਡਾ। ਇਹ ਗੱਡੀ ਲੈ ਕੇ ਗਿਆ, ਕੋਈ ਉਹਦਾ ਕੋਈ ਏਦਾਂ ਨਹੀਂ ਵੀ ਨਸ਼ਾ ਪੱਤਾ ਕਰਦਾ ਮੁੰਡਾ। ਵਧੀਆ ਮਿਹਨਤ ਦਾ ਮਜ਼ਦੂਰੀ ਕਰਦਾ ਮੁੰਡਾ ਆਪਦੀ, ਤੇ ਵਧੀਆ ਇਨਸਾਨ ਆ, ਯਾਨੀ ਕਿ ਕੋਈ ਉਹਦਾ ਐਸਾ ਵੈਸਾ ਨਹੀਂ ਵੀ ਕੋਈ ਨਸ਼ੇ ਵਾਲੀ ਗੱਲ ਸੀ ਜਾਂ ਕੋਈ ਹੋਰ ਸੀ।
ਜੀ।
ਤਕਰੀਬਨ ਉਹਦੀ ਉਮਰ ਹੈਗੀ ਆ 35 ਤੋਂ 40 ਸਾਲ ਦੀ।
ਉਹਦੇ ਹਾਲਾਤ ਕਿੱਦਾਂ ਜੀ?
ਉਹਦੇ ਵੀ ਬਹੁਤ ਜ਼ਿਆਦਾ ਸੱਟਾਂ ਜੀ, ਪਸਲੀਆਂ ਕਰੈਕ ਆ, ਬਾਂਹ ਉਹਦੀ ਕੂਹਣੀ ਫਿਰ ਟੁੱਟ ਗਈ ਵਿਚਾਰੇ ਦੀ। ਤੇ ਸਿਰ 'ਚ ਸੱਟ ਆ ਜੀ ਉਹਦੇ। ਵੈਸੇ ਯਾਨੀ ਕਿ ਊਂ ਖਤਰੇ ਵਾਲੀ ਗੱਲ ਨਹੀਂ, ਊਂ ਅੰਦਰੂਨੀ ਸੱਟ ਆ, ਕੂਹਣੀ ਟੁੱਟ ਗਈ, ਪਸਲੀਆਂ ਟੁੱਟ ਗਈਆਂ, ਉਹ ਜ਼ਰੂਰ ਆ, ਕਿਉਂਕਿ ਉਹ ਗੱਡੀ ਦੇ ਵਿੱਚ ਹੀ ਰਿਹਾ ਸੀ। ਦੂਜੀਆਂ ਸੰਗਤ ਡਿੱਗ ਪਈ ਸੀ, ਉਹ ਗੱਡੀ ਦੇ ਵਿੱਚ ਲੋਟ ਆਇਆ ਹੁੰਦਾ ਹੈ।
ਜੀ।
ਬਹੁਤ ਮੰਦਭਾਗੀ ਘਟਨਾ ਹੈ। ਇਕੱਲੇ ਭਾਗੀਕੇ ਨਗਰ ਵਾਸਤੇ ਨਹੀਂ, ਇਹ ਸਾਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਜਿੰਨੇ ਵੀ ਇਹ ਜਿਹੜੀ ਸੋਗ ਦੀ ਲਹਿਰ ਹੈ ਜੋ ਅੱਜ ਦੇਖ ਰਹੇ ਹਾਂ ਆਪਾਂ, ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ। ਤੇ ਸਾਨੂੰ ਵੈਸੇ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਤੇ। ਜਦੋਂ ਕਿਤੇ ਆਪਾਂ ਬਾਹਰ ਜਾਂਦੇ ਹਾਂ ਤਾਂ ਆਪਾਂ ਕਈ ਵਾਰ ਇੱਕ ਇੱਕ ਪਰਿਵਾਰਾਂ ਦੇ ਪੰਜ ਪੰਜ ਸੱਤ ਸੱਤ ਜੀ ਇਕੱਠੇ ਇੱਕ ਹੀ ਗੱਡੀ ਚਲ ਜਾਂਦੇ ਹਾਂ। ਆਪਾਂ ਨੂੰ ਇਹਨਾਂ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਅੱਜ ਭਾਗੀਕੇ ਨਗਰ ਚ ਐਡਾ ਵੱਡਾ ਕਹਿਰ ਜਿਹੜਾ ਘਰਾਂ ਤੇ ਆਇਆ ਹੈ, ਇਹਨੂੰ ਬਰਦਾਸ਼ਤ ਕਰਨ ਤੋਂ ਲੋਕਾਂ ਦੇ ਜਾਂ ਬਹੁਤ ਮੁਸ਼ਕਲ ਹੈ। ਬਹੁਤ ਬਹੁਤ ਜਿਹੜਾ ਇਹ ਨੁਕਸਾਨ ਹੈ ਨਾ, ਇਹ ਨਾ ਝੱਲਣ ਵਾਲਾ ਘਾਟਾ ਜਿਹੜਾ, ਇਹਨੂੰ ਕੁਛ ਕਿਹਾ ਨਹੀਂ ਜਾ ਸਕਦਾ।
ਕੀ ਕੀਤਾ ਜਾਵੇ, ਪਰ ਕੀਤਾ ਕੁਝ ਨਹੀਂ ਜਾ ਸਕਦਾ। ਜੋ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੋਣਾ ਉਹੀ ਹੈ, ਉਹਦੀ ਰਜ਼ਾ 'ਚ ਹੁੰਦਾ ਸਭ ਕੁਝ। ਪਰ ਫਿਰ ਵੀ ਆਪਾਂ ਨੂੰ ਲੋਕਾਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਬਹੁਤ ਮਾੜੀ ਘਟਨਾ ਹੋ ਗਈ ਜੀ, ਦਿਲ ਕੰਬਾਉਣ ਵਾਲੀ ਘਟਨਾ ਇਹ ਪਿੰਡ ਵਿੱਚ ਜਿਹੜੀ ਵਾਪਰ ਗਈ ਹੈ। ਇੱਕੋ ਪਿੰਡ ਦੇ ਚਾਰ ਚਾਰ ਬੰਦੇ ਆ ਜਿਹੜੇ ਪੂਰੇ ਹੋ ਜਾਣੇ, ਔਰ ਇੱਥੋਂ ਤੱਕ ਕਿ ਇੱਕ ਪਰਿਵਾਰ ਦੇ ਦੋ ਦੋ ਜਿਹੜੇ ਪਰਿਵਾਰ ਦੇ ਬੰਦੇ ਚਲੇ ਜਾਣੇ, ਜੀਅ ਚਲੇ ਜਾਣੇ, ਐਡਾ ਵੱਡਾ ਅਨਰਥ ਨਾ ਹੋਇਆ ਕਦੇ ਤੇ ਨਾ ਸੁਣਿਆ ਕਦੇ। ਬਹੁਤ ਬਹੁਤ ਦਿਲ ਨੂੰ ਛੂਹਣ ਵਾਲੀ, ਦਿਲ ਨੂੰ ਕੰਬਾਉਣ ਵਾਲੀ ਘਟਨਾ ਵਾਪਰ ਗਈ ਹੈ। ਪਰ ਕੀਤਾ ਕੁਛ ਨਹੀਂ ਜਾ ਸਕਦਾ। ਪਰ ਮੈਂ ਇੱਕ ਗੱਲ ਦੀ ਜ਼ਰੂਰ ਇਸ ਪਿੰਡ ਦੀ ਖੂਬਸੂਰਤੀ ਦੱਸੂੰਗਾ ਕਿ ਸਾਰਾ ਪਿੰਡ ਇਕੱਠਾ ਹੋ ਕੇ ਇਸ ਦੁੱਖ ਦੀ ਘਟਨਾ ਵਿੱਚ, ਦੁੱਖ ਭਰੇ ਟਾਈਮ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਉਹਨਾਂ ਪਰਿਵਾਰਾਂ ਦੇ ਨਾਲ ਖੜਾ ਹੈ। ਮਾਇਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਉਹਨਾਂ ਸਾਰਿਆਂ ਨੂੰ ਹੱਲਾਸ਼ੇਰੀ ਦੇ ਰਿਹਾ, ਉਹਨਾਂ ਦੇ ਨਾਲ ਦੁੱਖ ਦੇ ਵਿੱਚ ਨਾਲ ਸ਼ਰੀਕ ਹੋ ਰਿਹਾ। ਇਹ ਇਸ ਪਿੰਡ ਦੀ ਬਹੁਤ ਖੂਬਸੂਰਤੀ ਹੈ ਔਰ ਦੂਸਰੇ ਪਿੰਡਾਂ ਵਾਸਤੇ ਇੱਕ ਚਾਨਣ ਹੈ ਕਿ ਆਪਾਂ ਜਿਹੜਾ ਆਪਣਾ ਭਾਈਚਾਰਕ ਸਾਂਝ ਹੈ, ਹਮੇਸ਼ਾ ਬਣਾ ਕੇ ਰੱਖੀਏ। ਦੁੱਖ ਦੀ ਘੜੀ ਕਦੋਂ ਵੀ ਕਿਸੇ ਤੇ ਆ ਸਕਦੀ ਹੈ। ਇਸ ਤੋਂ ਜਦੋਂ ਪਰਿਵਾਰ ਤਾਂ ਦੁਖੀ ਹੁੰਦਾ ਹੀ ਹੈ, ਤੇ ਜਦੋਂ ਆਪਣਾ ਜਿਹੜਾ ਪਿੰਡਾਂ ਦਾ ਸਾਥ ਮਿਲਦਾ ਹੈ, ਉਹਦੇ ਨਾਲ ਨਾਲ ਜਿਹੜੀ ਉਹਨਾਂ ਦਾ ਦੁੱਖ ਹੈ, ਜਦੋਂ ਕਹਿੰਦੇ ਦੁੱਖ ਜਿਹੜਾ ਵੰਡਾਇਆ ਘਟਦਾ ਹੈ, ਇਸ ਕਰਕੇ ਦੁੱਖ ਘਟਦਾ ਹੈ। ਠੀਕ ਹੈ, ਹੌਲੀ ਹੌਲੀ ਪੂਰਿਆ ਜਾਊਗਾ। ਐਡੀ ਛੇਤੀ ਇਹ ਘਟਨਾ ਬਹੁਤ ਵੱਡੀ ਹੋ ਗਈ ਹੈ, ਪਰਿਵਾਰਾਂ ਦਾ ਬਹੁਤ ਲਾਸ ਹੋ ਗਿਆ, ਹੌਲੀ ਹੌਲੀ ਪੂਰਾ ਹੋ ਜਾਊਗਾ। ਪਰਮਾਤਮਾ ਕਰੇ ਉਹਨਾਂ ਪਰਿਵਾਰਾਂ ਨੂੰ ਛੇਤੀ ਇਹ ਦੁੱਖ ਸਹਿਣ ਦੀ ਜਿਹੜੀ ਤਾਕਤ ਬਖਸ਼ੇ।
ਹਾਂਜੀ ਦਾਰਾ ਜੀ, ਤੁਸੀਂ ਇੱਥੋਂ ਦੇ ਵਸਨੀਕ ਹੋ ਔਰ ਹਰ ਮੁੱਦੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਤੁਸੀਂ ਅੱਗੇ ਹੁੰਦੇ ਹੋ। ਜਦੋਂ ਹੀ ਤੁਹਾਨੂੰ ਘਟਨਾ ਦਾ ਪਤਾ ਲੱਗਦਾ, ਕਿਵੇਂ ਸਾਰੀ ਪਲੈਨਿੰਗ ਕਰਕੇ ਕਿਵੇਂ ਪਹੁੰਚਦੇ ਹੋ ਤੇ ਕਿੰਨੀਆਂ ਡੈੱਡ ਬੋਡੀਆਂ ਤੁਸੀਂ ਇੱਥੇ ਲੈ ਕੇ ਆਏ?
ਜਿਉਂ ਹੀ ਸਾਨੂੰ ਘਟਨਾ ਦਾ ਪਤਾ ਲੱਗਿਆ ਮੈਨੂੰ, ਜੀ। ਅਸੀਂ ਪਿੰਡ ਸਰਪੰਚ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਤੇ ਹੋਰ ਮੋਹਤਬਰ ਸੱਜਣਾਂ ਨਾਲ। ਜੀ। ਤੇ ਅਸੀਂ ਨਾਲ ਦੀ ਨਾਲ ਉਧਰ ਨੂੰ ਚੱਲ ਪਏ, ਉੱਥੇ ਪਹੁੰਚੇ। ਜੀ। ਤੇ ਪਹੁੰਚਣ ਦੇ ਨਾਲ ਨਾਲ ਪਿੰਡ ਦੇ ਜਿਹੜੇ ਮੋਤਬਰ ਸੱਜਣ ਸੀ ਜਾਂ ਸਾਰੇ ਪਿੰਡ ਨੂੰ ਅਸੀਂ ਬੇਨਤੀ ਕੀਤੀ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਹੋਰ ਵੀ ਹੈਲਪ ਦੀ ਲੋੜ ਹੈ ਦੱਸਣ ਦੀ ਸੀ, ਤੇ ਸਾਡੇ ਪਿੰਡ ਨੇ ਸਾਰੇ ਨੇ ਬੜਾ ਸਹਿਯੋਗ ਦਿੱਤਾ। ਪੰਜ ਸੱਤ ਗੱਡੀਆਂ ਸਾਡੀਆਂ ਉੱਥੇ ਪਹੁੰਚ ਗਈਆਂ। ਉੱਥੋਂ ਦੇ ਹਾਲਾਤ ਤੁਹਾਨੂੰ ਸਰਪੰਚ ਸਾਹਿਬ ਨੇ ਦੱਸੀ ਆ ਜਿਵੇਂ ਸੀਗੇ। ਤੇ ਇਹਦੇ ਨਾਲ ਨਾਲ ਉੱਥੋਂ ਦਾ ਜਿਹੜਾ ਪ੍ਰਬੰਧ ਸੀਗਾ ਹਸਪੀਟਲ ਦਾ, ਉਹ ਬਹੁਤ ਵਧੀਆ ਸੀਗਾ। ਜਿਹੜਾ ਆਪਣਾ ਇੱਕ ਮਿਸਾਲ ਸੀ ਜਿਹੜੀ ਆਪਾਂ ਨੂੰ ਵੀ ਦੇਖਣਾ ਚਾਹੀਦਾ ਸੀ ਵੀ ਸਾਡੇ ਵੀ ਉਹ ਜਿਹਾ ਪ੍ਰਬੰਧ ਹੋਣਾ ਚਾਹੀਦਾ। ਹਸਪੀਟਲ ਸਾਡੇ ਜਾਂਦਿਆਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਐਡਮਿਟ ਕਰਕੇ ਉਹਨਾਂ ਨੇ ਇਹਨਾਂ ਦਾ ਟ੍ਰੀਟਮੈਂਟ ਬਿਲਕੁਲ ਚੱਲ ਰਿਹਾ ਸੀ ਸਾਰਿਆਂ ਦਾ। ਚਾਰ ਡੈੱਡ ਬੋਡੀਆਂ ਸੀਗੀਆਂ ਤੇ ਪਰ ਜਿਹੜੀ ਇਹਦੇ ਚ ਵੱਡੀ ਗੱਲ ਸੀ ਭਾਈਚਾਰਕ ਸਾਂਝ ਦੀ, ਜਿਹੜੀ ਸਾਡੇ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਵੱਡੀ। ਸਾਡੇ ਜਿਹਨੂੰ ਵੀ ਪਤਾ ਲੱਗਿਆ, ਉਹਨੇ ਜਿੰਨੀ ਵੀ ਜਿਸ ਤਰ੍ਹਾਂ ਦੀ ਸਹਾਇਤਾ ਸੀ, ਉਹਨੇ ਡਟ ਕੇ ਸਹਾਇਤਾ ਦਿੱਤੀ ਹੈ ਤੇ ਕਰ ਵੀ ਰਹੇ ਆ। ਜੀ। ਤੇ ਇਹ ਬਾਕੀ ਇਹੀ ਸੀਗਾ ਵੀ ਜਿੰਨੇ ਵੀ ਪਿੰਡ ਦੇ ਸਾਰਿਆਂ ਨੇ, ਕਿਸੇ ਨੇ ਕੋਈ NRI ਬੰਦੇ ਸੀ, ਕਹਿਣ ਤੋਂ ਬਗੈਰ, ਇੱਕ ਤਾਂ ਕਿਤੇ ਬੇਨਤੀ ਕੀਤੀ ਜਾਂਦੀ ਆ ਮਦਦ ਤੋਂ, ਕਹਿਣ ਤੋਂ ਬਗੈਰ। ਤੇ ਹੁਣ ਵੀ ਇਹੀ ਸਥਿਤੀ ਆ ਵੀ ਸਾਰਾ ਪਿੰਡ ਹੁਣ ਵੀ ਕਹਿੰਦਾ ਵੀ ਉਹ ਜਿਹੜੇ ਬੱਚੇ ਬਿਮਾਰ ਪਏ ਆ ਵੀ ਉਹ ਠੀਕ ਹੋਣ, ਉਹਨਾਂ ਦਾ ਇਲਾਜ ਹੋਵੇ ਤੇ ਅਸੀਂ ਪੈਸੇ ਟਕੇ ਤੋਂ ਕਿਤੇ ਨਹੀਂ, ਪਿੱਛੇ ਨਹੀਂ ਹਟਦੇ ਹੈਗੇ।
ਇੱਕ ਪਰਿਵਾਰ ਅਹਿਮਦਪੁਰੇ ਦਾ ਦੱਸਿਆ ਜਾ ਰਿਹਾ ਜੀ, ਉਹ ਕਹਿੰਦੇ ਪਰਿਵਾਰ ਹੀ ਖਤਮ ਹੋ ਗਿਆ। ਕਿੰਨੇ ਮੈਂਬਰ ਸੀ?
ਨਹੀਂ, ਹਿੰਮਤਪੁਰ ਦਾ ਨਹੀਂ, ਭਾਗੀਕੇ। ਇਹ ਸਾਰੇ ਜਿੰਨੇ ਪਰਿਵਾਰ ਸੀਗੇ, ਸਾਰੇ ਭਾਗੀਕੇ ਦੇ ਸੀਗੇ। ਹਿੰਮਤਪੁਰ ਦੀ ਲੜਕੀ ਸੀ, ਸਾਡੇ ਪਿੰਡ ਸੀ, ਉਹ ਦੋਨੇ ਮੀਆਂ ਬੀਬੀ ਦੋਨਾਂ ਦੀ, ਉਹਨਾਂ ਦੀ ਮੌਤ ਹੋ ਗਈ। ਉਹ ਹਿੰਮਤਪੁਰੇ ਤੋਂ ਲੜਕੀ ਸੀਗੀ।
ਬੱਚਾ ਵੀ ਸੀ ਕੋਈ ਉਹਨਾਂ ਦਾ?
ਉਹਨਾਂ ਦੇ ਬੱਚਾ ਸੀਗਾ, ਉਹਦੇ ਫ੍ਰੈਕਚਰ ਆ ਛੋਟਾ ਜਿਹਾ ਤੇ ਦੋ ਗੁੱਡੀਆਂ ਉਹਦੇ।
ਜੀ। ਤੇ ਹੁਣ ਜੇ ਪਿੰਡ ਦੀ ਗੱਲ ਕਰੀਏ ਤਾਂ ਜੀ, ਪਿੰਡ ਵੱਲੋਂ ਤਾਂ ਸਹਿਯੋਗ ਹੋਈ ਹੈ, ਕੋਈ ਅਪੀਲ ਕਰਨੀ ਚਾਹੁੰਦੇ ਆ NRI ਨੂੰ?
ਹਾਂ, NRI ਵੀਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਤਾਂ ਉਹ ਜਿਹੜਾ ਮੁੰਡਾ, ਉਹ ਅਤੀ ਨਾਜ਼ੁਕ ਸਥਿਤੀ ਆ, ਜਿਹਦੇ ਰੀੜ੍ਹ ਦੀ ਹੱਡੀ ਦਾ ਫ੍ਰੈਕਚਰ ਆ ਤੇ ਉਹਦੇ ਤੇ ਪਤਾ ਨਹੀਂ ਕਿੰਨੇ ਪੈਸੇ ਲੱਗ ਸਕਦੇ ਆ ਜੀ। ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਕਿਸੇ ਦੇ। ਤੇ ਜਿਵੇਂ ਨਗਰ ਪਹਿਲਾਂ ਸਹਿਯੋਗ ਦੇ ਰਿਹਾ ਤੇ ਆਈਂ ਨਗਰ ਨੂੰ ਸਹਿਯੋਗ ਦੇਣਾ ਚਾਹੀਦਾ, ਹੋਰ ਸਹਿਯੋਗ ਦਿਓ ਤਾਂ ਕਿ ਉਹ ਵਿਚਾਰੇ ਦੀ ਜ਼ਿੰਦਗੀ ਬਚ ਸਕੇ, ਉਹ ਆਪਦੇ ਪਰਿਵਾਰ 'ਚ ਪਹੁੰਚੇ।
ਤਮਾਮ ਪਾਰਟੀਆਂ ਦੇ ਜਿਹੜੇ ਇੱਥੇ ਆਗੂ ਸਾਹਿਬਾਨ ਆਏ ਸੀ, ਕੀ ਉਹਨਾਂ ਨੇ ਜਿਹੜੀ ਹੈਲਪ ਦੀ ਕੋਈ ਕੋਸ਼ਿਸ਼ ਕੀਤੀ?
ਹਾਂਜੀ, ਜਿੰਨੇ ਪਾਰਟੀਆਂ ਦੇ, ਸਾਰੀਆਂ ਪਾਰਟੀਆਂ ਦੇ ਤੇ ਇਲਾਕੇ ਦੇ ਸਾਰੇ ਮੋਹਤਬਰ ਸੱਜਣ, ਕਿਸੇ ਕੋਈ ਫੋਨ ਤੇ, ਤੇ ਬਹੁਤੇ ਤਾਂ ਇੱਥੇ ਆਏ ਆ। ਉਹਨਾਂ ਦੇ ਸਾਰਿਆਂ ਦਾ ਅਸੀਂ ਪਿੰਡ ਵੱਲੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੇ ਆਪਣਾ ਜਿੰਨਾ ਵੀ ਸਹਿਯੋਗ ਆ ਦੇਣ ਦਾ, ਸਾਰਿਆਂ ਨੇ ਗੱਲ ਕਹੀ ਆ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ ਇਹਨਾਂ ਗਰੀਬ ਬੱਚਿਆਂ ਦੀ।
ਤੇ ਜਿਵੇਂ ਸੰਸਕਾਰ ਤੇ ਸਾਰੇ ਇਕੱਠੇ ਹੋਏ, ਇਸ ਤੋਂ ਬਾਅਦ ਅੰਤਿਮ ਅਰਦਾਸ ਹੋਣੀ ਹੈ ਨਾ, ਭੋਗ ਸਮਾਗਮ ਹੋਣਾ, ਕਿਹੜਾ ਦਿਨ ਹੈਗਾ ਔਰ ਕਿਵੇਂ ਉਹ ਸਾਰਾ?
ਉਹ ਅਸੀਂ ਪਰਿਵਾਰਾਂ ਨਾਲ ਮਿਲ ਕੇ ਡਿਸਾਈਡ ਕਰਕੇ ਵੀ ਕਦੋਂ ਫੁੱਲ ਚੁਗਦੇ ਆ, ਉਹ ਅੱਗੇ ਉਵੇਂ ਰਣਨੀਤੀ ਉਵੇਂ ਬਣਾਇਆ ਜਾਊਗਾ।
ਸਰਪੰਚ ਸਾਹਿਬ, ਤੁਹਾਡੇ ਪਿੰਡ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਪੂਰੇ ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਪਤਾ ਲੱਗਿਆ। ਕਿਵੇਂ ਘਟਨਾ ਘਟੀ, ਕਿੰਨੇ ਲੋਕ ਉਹਦੇ ਵਿੱਚ ਮੌਜੂਦ ਸੀ ਤੇ ਕੀ ਕਾਰਨ ਸੀ ਉਸ ਦਾ?
ਦੇਖੋ ਜੀ, 15 ਅਗਸਤ ਵਾਲੇ ਦਿਨ ਸੁਬਾਹ 7:15 ਵਜੇ ਦੀ ਗੱਲ ਆ।
ਜੀ।
ਚਮੰਡਾ ਤੋਂ ਸੰਗਤ ਦਰਸ਼ਨ ਕਰਕੇ ਪਿੰਡ ਨੂੰ ਵਾਪਸ ਆ ਰਹੀ ਸੀ। 2 ਕਿਲੋਮੀਟਰ ਅੱਗੇ ਆ ਕੇ ਉਹਨਾਂ ਦੀ ਗੱਡੀ ਉਖਲੀ 'ਚ ਵੱਜਣ ਕਾਰਨ ਤੇ ਪਲਟ ਗਈ।
ਜੀ।
ਉਹਦੇ ਵਿੱਚ 29 ਸਵਾਰ ਸੀਗੇ।
ਜੀ।
ਯਾਨੀ ਕਿ ਜਿਹੜੇ ਯਾਤਰੀ ਗਏ ਸੀ 29 ਜਣੇ ਸੀ, ਬੱਚੇ ਸੀ ਨੇ, ਵੱਡੇ ਬੰਦਿਆਂ ਸੀ ਨੇ। ਉਹਨਾਂ ਵਿੱਚੋਂ ਤੁਰੰਤ ਚਾਰ ਜਣਿਆਂ ਦੀ ਤਾਂ ਮੌਕੇ ਤੇ ਮੌਤ ਹੋ ਗਈ।
ਜੀ।
ਸਾਨੂੰ ਜਦੋਂ ਫੋਨ ਤੇ ਪਤਾ ਲੱਗਿਆ, ਸਾਡੇ ਜਿਹੜੇ ਨਾਲ ਦੇ ਗਏ ਸੀ ਮੋਹਤਬਰ ਬੰਦੇ ਸ਼ਰਧਾਲੂਆਂ ਨਾਲ, ਉਹਨਾਂ ਨੇ ਫੋਨ ਕੀਤਾ, ਸੰਪਰਕ ਕੀਤਾ।
ਜੀ।
ਅਸੀਂ ਪਿੰਡੋਂ ਇੱਥੋਂ ਗਏ ਤੇ ਜਦੋਂ ਗਏ ਉੱਥੇ ਕਾਂਗੜਾ ਹਸਪਤਾਲ ਵਿੱਚ ਸਾਰੇ ਐਡਮਿਟ ਸੀ।
ਜੀ।
ਉੱਥੇ ਬਹੁਤ ਜ਼ਿਆਦਾ ਸੀਰੀਅਸ ਬੰਦੇ ਗਏ, ਸੱਟਾਂ ਬਹੁਤ ਜ਼ਿਆਦਾ, ਚਾਰਾਂ ਦੀ ਤਾਂ ਮੌਕੇ ਤੇ ਮੌਤ ਹੋ ਗਈ ਸੀ। ਜਦੋਂ ਅਸੀਂ ਉੱਥੇ ਪਹੁੰਚੇ ਜੀ, ਪਹੁੰਚ ਕੇ ਦੇਖਿਆ ਸਾਰਾ ਦਾ ਹਾਲ, ਜਿਹੜੇ ਠੀਕ ਸੀ ਉਹਨਾਂ ਨੂੰ ਅਸੀਂ ਉੱਥੋਂ ਛੁੱਟੀ ਦਵਾ ਕੇ ਮੋਗੇ ਐਡਮਿਟ ਕੀਤਾ। ਉਸ ਤੋਂ ਬਾਅਦ ਜੋ ਡੈੱਡ ਬੋਡੀਆਂ ਸੀ, ਅਸੀਂ ਲੇਟ ਜਾਂਦੇ ਨੂੰ ਕਾਫੀ ਵਾਟ ਆਈ, 275 ਕਿਲੋਮੀਟਰ ਆ।
ਜੀ।
ਅਸੀਂ ਥੋੜ੍ਹਾ ਲੇਟ ਹੋ ਗਏ। ਉਹਨਾਂ ਨੇ ਪੋਸਟਮਾਰਟਮ ਦੂਸਰੇ ਦਿਨ ਸੁਬਾਹ ਕੀਤਾ। ਉਸੋਂ ਡੈੱਡ ਬੋਡੀ ਲਿਆ ਕੇ ਕੱਲ੍ਹ ਸ਼ਾਮ ਨੂੰ ਅਸੀਂ ਲੁਹਾਰੇ ਡੈੱਡ ਬੋਡੀ ਨੂੰ
ਦੋ ਦਿਨ ਫਿਰ ਤੁਸੀਂ ਉੱਥੇ ਹੀ ਰਹੇ ਸਰਪੰਚ ਸਾਹਿਬ?
ਨਹੀਂ, ਅਸੀਂ ਜਿਹੜੇ ਬੰਦੇ ਇੱਥੇ ਐਡਮਿਟ ਕਰਾਉਣੇ ਸੀ, ਉਹਨਾਂ ਨਾਲ ਆਉਣਾ ਪੈ ਗਿਆ ਜੀ ਸਾਨੂੰ।
ਜੀ।
ਉਹਨਾਂ ਨੂੰ ਆ ਕੇ ਮੋਗੇ ਐਡਮਿਟ ਕਰਾਇਆ ਜੀ ਜ਼ਿੰਮੇਵਾਰੀ ਤੇ।
ਜੀ।
ਕਿਉਂਕਿ ਸਾਰੇ ਗਰੀਬ ਪਰਿਵਾਰ ਦੇ ਬੱਚੇ ਸੀਗੇ ਜਿਨ੍ਹਾਂ ਦੇ ਜਾਣੀ ਕਿ ਸੱਟਾਂ ਲੱਗੀਆਂ। ਤੇ ਜਿਨ੍ਹਾਂ ਦੀ ਮੌਤ ਹੋਈ ਆ, ਉਹ ਵੀ ਬਾਬਾ ਜੀਵਨ ਸਿੰਘ ਦੀ ਪਰਿਵਾੜੀ ਨਾਲ ਹੀ ਸੰਬੰਧਿਤ ਸੀਗੇ।
ਜੀ।
ਤੇ ਇੱਕੋ ਪਰਿਵਾਰ ਦੇ ਦੋ ਜੀ ਮਰੇ। ਇੱਕ ਕੰਧ ਨਾਲ ਕੰਧ ਸਾਂਝੀ, ਉਹ ਦੋ ਜਣੇ ਮੌਤ ਹੋਈ, ਇੱਕ ਨੌਜਵਾਨ ਮੁੰਡਾ, ਇੱਕ ਮਾਤਾ ਜੀ 40 ਸਾਲ ਦੀ।
ਜੀ।
ਬਹੁਤ ਦੁੱਖ ਵਾਲੀ ਗੱਲ ਆ। ਸਾਰੇ NRI ਵੀਰਾਂ ਨੇ, ਸਾਰੇ ਨਗਰ ਨਿਵਾਸੀਆਂ ਨੇ, ਹਲਕੇ ਨੇ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਸਹਿਯੋਗ ਦਿੱਤਾ, ਮਦਦ ਕੀਤੀ ਹੈ ਤੇ ਕਰਦੇ ਵੀ ਆ। ਅਸੀਂ ਹੁਣ ਜੋ ਬੰਦੇ ਆ ਜਿਹੜੇ ਆਪਣੇ ਮੈਡੀਸਿਟੀ ਮੋਗੇ ਹਸਪਤਾਲ 'ਚ ਦਾਖਲ ਆ, ਉਹਨਾਂ ਦੀ ਟ੍ਰੀਟਮੈਂਟ ਚੱਲ ਰਿਹਾ, ਬਹੁਤ ਜ਼ਿਆਦਾ ਯਾਨੀ ਕਿ ਉਹਦੇ ਲਈ ਖਰਚਾ ਹੋ ਰਿਹਾ।
ਜੀ।
ਸਾਨੂੰ NRI ਵੀਰ ਬਹੁਤ ਸਾਡਾ ਸਾਥ ਦਿੰਦਾ, ਪਿੰਡ ਵਾਸੀ ਜਿੰਨੇ ਜੋਗਰੇ ਆ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੰਚਾਇਤ ਨਾਲ ਤੇ ਪਰਿਵਾਰ ਨਾਲ ਖੜੇ ਆ ਜੀ।
ਜੀ। ਹੁਣ ਜਿਹੜੇ ਬਾਕੀ ਕਿੰਨੇ ਜ਼ਿਆਦਾ ਗੰਭੀਰ ਜ਼ਖਮੀ ਆ ਔਰ ਕਿੰਨਿਆਂ ਨੂੰ ਛੁੱਟੀ ਮਿਲ ਗਈ ਹੁਣ ਤੱਕ?
ਤਕਰੀਬਨ ਚਾਰ ਬੰਦਿਆਂ ਦੇ ਤਾਂ ਸੀਗੇ ਸੱਟਾਂ, ਲੱਤਾਂ ਟੁੱਟੀਆਂ ਸੀਗੀਆਂ।
ਜੀ।
ਦੋ ਦੀਆਂ ਬਾਹਾਂ ਟੁੱਟੀਆਂ ਸੀ।
ਹਾਂ।
ਇੱਕ ਬੱਚੀ ਸੀ ਜੋ ਜਗਸੀਰ ਸਿੰਘ ਦੀ ਸੀ, ਉਹਦੀ ਰੀੜ੍ਹ ਦੀ ਹੱਡੀ ਥੋੜੀ ਕਰੈਕ ਹੋਈ ਆ।
ਜੀ।
ਵੈਸੇ ਠੀਕ ਆ। ਹੁਣ ਚਾਰ ਬੰਦੇ ਸਾਡੇ ਐਡਮਿਟ ਆ ਜੀ।
ਜੀ।
ਮੈਡੀਸਿਟੀ।
ਜੀ।
ਇੱਕ ਦੇ ਬਹੁਤ ਜ਼ਿਆਦਾ ਹੱਥ, ਉਹਦੀ ਰੀੜ੍ਹ ਦੀ ਹੱਡੀ 3 ਸਾਲ ਤੋਂ ਕਰੈਕ ਹੋ ਗਈ, ਦਿਮਾਗ ਸੋਜਾ ਹੋ ਗਿਆ ਦਿਮਾਗ ਦੇ ਵਿੱਚ। ਇੱਕ ਕੁੜੀ ਆ, ਉਹਦੀ ਬਹੁਤ ਜ਼ਿਆਦਾ ਜਾਣੀ ਕਿ ਢੂਹੀ ਦੀ ਪ੍ਰੋਬਲਮ ਆ। ਇੱਕ ਮੁੰਡੇ ਦਾ ਪੱਟ ਟੁੱਟ ਗਿਆ ਸੀਗਾ।
ਜੀ।
ਉਹਨਾਂ ਦਾ ਐਡਮਿਟ ਆਪਣੇ ਮੋਗੇ ਚੱਲੀ ਜਾਂਦਾ।
ਡਰਾਈਵਰ ਦੀ ਉਮਰ ਕਿੰਨੀ ਸੀ ਜੀ ਤੇ ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਉਹਦੇ?
ਡਰਾਈਵਰ ਵਧੀਆ ਮੁੰਡਾ ਜੀ, ਕੋਈ ਉਹਨੂੰ ਐਸੇ ਨਸ਼ੇ ਪੱਤੇ ਦਾ ਵੈਲ ਨਹੀਂ ਸੀਗਾ, ਕੁਛ ਨਹੀਂ ਸੀਗਾ, ਨਾ ਹੀ ਕਰਦਾ, ਪਿੰਡ ਦਾ ਹੀ ਡਰਾਈਵਰ ਸੀਗਾ।
ਜੀ।
ਅੱਗੇ ਵੀ ਇਹਨਾਂ ਨਾਲ ਜਾਂਦਾ ਜੀ। ਕੋਈ ਇਹ ਨਹੀਂ ਪਹਿਲੀ ਵਾਰ ਗਿਆ, ਅੱਗੇ ਵੀ ਲੈ ਕੇ ਜਾਂਦਾ ਸੰਗਤ ਨੂੰ ਹਰ ਇੱਕ ਸਾਲ। ਤੇ 15-20 ਸਾਲ ਹੋ ਗਏ ਮੁੰਡੇ ਇੱਧਰ ਸੰਗਤ, 17 ਸਾਲ ਹੋ ਗਏ ਜਾਂਦਿਆਂ ਨੂੰ। ਉਹ ਐਤਕੀ ਵੀ ਉਹ ਲੈ ਗਿਆ, ਪਿਛਲੀ ਵਾਰ ਵੀ, ਯਾਨੀ ਕਿ ਹਰ ਇੱਕ ਵਾਰੀ ਹੋਈ ਜਾਂਦਾ ਮੁੰਡਾ। ਇਹ ਗੱਡੀ ਲੈ ਕੇ ਗਿਆ, ਕੋਈ ਉਹਦਾ ਕੋਈ ਏਦਾਂ ਨਹੀਂ ਵੀ ਨਸ਼ਾ ਪੱਤਾ ਕਰਦਾ ਮੁੰਡਾ। ਵਧੀਆ ਮਿਹਨਤ ਦਾ ਮਜ਼ਦੂਰੀ ਕਰਦਾ ਮੁੰਡਾ ਆਪਦੀ, ਤੇ ਵਧੀਆ ਇਨਸਾਨ ਆ, ਯਾਨੀ ਕਿ ਕੋਈ ਉਹਦਾ ਐਸਾ ਵੈਸਾ ਨਹੀਂ ਵੀ ਕੋਈ ਨਸ਼ੇ ਵਾਲੀ ਗੱਲ ਸੀ ਜਾਂ ਕੋਈ ਹੋਰ ਸੀ।
ਜੀ।
ਤਕਰੀਬਨ ਉਹਦੀ ਉਮਰ ਹੈਗੀ ਆ 35 ਤੋਂ 40 ਸਾਲ।
ਉਹਦੇ ਹਾਲਾਤ ਕਿੱਦਾਂ ਜੀ?
ਉਹਦੇ ਵੀ ਬਹੁਤ ਜ਼ਿਆਦਾ ਸੱਟਾਂ ਜੀ, ਪਸਲੀਆਂ ਕਰੈਕ ਆ, ਬਾਂਹ ਉਹਦੀ ਕੂਹਣੀ ਫਿਰ ਟੁੱਟ ਗਈ ਵਿਚਾਰੇ ਦੀ। ਤੇ ਸਿਰ 'ਚ ਸੱਟ ਆ ਜੀ ਉਹਦੇ। ਵੈਸੇ ਯਾਨੀ ਕਿ ਊਂ ਖਤਰੇ ਵਾਲੀ ਗੱਲ ਨਹੀਂ। ਊਂ ਅੰਦਰੂਨੀ ਸੱਟ ਐ, ਕੂਹਣੀ ਟੁੱਟ ਗਈ, ਪਸਲੀਆਂ ਟੁੱਟ ਗਈਆਂ, ਉਹ ਜ਼ਰੂਰ ਆ, ਕਿਉਂਕਿ ਉਹ ਗੱਡੀ ਦੇ ਵਿੱਚ ਹੀ ਰਿਹਾ ਸੀ। ਦੂਜੀਆਂ ਸੰਗਤ ਡਿੱਗ ਪਈ ਸੀ, ਉਹ ਗੱਡੀ ਦੇ ਵਿੱਚ ਲੋਟ ਆਇਆ ਹੁੰਦਾ ਹੈ।
ਜੀ।
ਬਹੁਤ ਮੰਦਭਾਗੀ ਘਟਨਾ ਹੈ। ਕੱਲੇ ਭਾਗੀਕੇ ਨਗਰ ਵਾਸਤੇ ਨਹੀਂ, ਇਹ ਸਾਰੇ ਹਲਕਾ ਨਿਹਾਲ ਸਿੰਘ ਵਾਲਾ ਦੇ ਜਿੰਨੇ ਵੀ ਇਹ ਜਿਹੜੀ ਸੋਗ ਦੀ ਲਹਿਰ ਹੈ ਜੋ ਅੱਜ ਦੇਖ ਰਹੇ ਹਾਂ ਆਪਾਂ, ਇਹ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ। ਤੇ ਸਾਨੂੰ ਵੈਸੇ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਗੱਲਾਂ ਤੇ। ਜਦੋਂ ਕਿਤੇ ਆਪਾਂ ਬਾਹਰ ਜਾਂਦੇ ਹਾਂ ਤਾਂ ਆਪਾਂ ਕਈ ਵਾਰ ਇੱਕ ਇੱਕ ਪਰਿਵਾਰਾਂ ਦੇ ਪੰਜ ਪੰਜ ਸੱਤ ਸੱਤ ਜੀ ਇਕੱਠੇ ਇੱਕ ਹੀ ਗੱਡੀ ਚਲ ਜਾਂਦੇ ਹਾਂ। ਆਪਾਂ ਨੂੰ ਇਹਨਾਂ ਚੀਜ਼ਾਂ ਤੇ ਬਹੁਤ ਧਿਆਨ ਦੇਣ ਦੀ ਲੋੜ ਹੈ। ਅੱਜ ਭਾਗੀਕੇ ਨਗਰ ਚ ਐਡਾ ਵੱਡਾ ਕਹਿਰ ਜਿਹੜਾ ਘਰਾਂ ਤੇ ਆਇਆ ਹੈ, ਇਹਨੂੰ ਬਰਦਾਸ਼ਤ ਕਰਨ ਤੋਂ ਲੋਕਾਂ ਦੇ ਜਾਂ ਬਹੁਤ ਮੁਸ਼ਕਲ ਹੈ। ਬਹੁਤ ਬਹੁਤ ਜਿਹੜਾ ਇਹ ਨੁਕਸਾਨ ਹੈ ਨਾ, ਇਹ ਨਾ ਝੱਲਣ ਵਾਲਾ ਘਾਟਾ ਜਿਹੜਾ, ਇਹਨੂੰ ਕੁਛ ਕਿਹਾ ਨਹੀਂ ਜਾ ਸਕਦਾ। ਕੀ ਕੀਤਾ ਜਾਵੇ, ਪਰ ਕੀਤਾ ਕੁਛ ਨਹੀਂ ਜਾ ਸਕਦਾ। ਜੋ ਅਕਾਲ ਪੁਰਖ ਵਾਹਿਗੁਰੂ ਨੇ ਕਰਨਾ ਹੋਣਾ ਉਹੀ ਹੈ, ਉਹਦੀ ਰਜ਼ਾ 'ਚ ਹੁੰਦਾ ਸਭ ਕੁਛ। ਪਰ ਫਿਰ ਵੀ ਆਪਾਂ ਨੂੰ ਲੋਕਾਂ ਨੂੰ ਇਸ ਗੱਲ ਤੇ ਧਿਆਨ ਦੇਣ ਦੀ ਜ਼ਰੂਰਤ ਹੈ।
ਬਹੁਤ ਮਾੜੀ ਘਟਨਾ ਹੋ ਗਈ ਜੀ, ਦਿਲ ਕੰਬਾਉਣ ਵਾਲੀ ਘਟਨਾ ਇਹ ਪਿੰਡ ਵਿੱਚ ਜਿਹੜੀ ਵਾਪਰ ਗਈ ਹੈ। ਇੱਕੋ ਪਿੰਡ ਦੇ ਚਾਰ ਚਾਰ ਬੰਦੇ ਆ ਜਿਹੜੇ ਪੂਰੇ ਹੋ ਜਾਣੇ, ਔਰ ਇੱਥੋਂ ਤੱਕ ਕਿ ਇੱਕ ਪਰਿਵਾਰ ਦੇ ਦੋ ਦੋ ਜਿਹੜੇ ਪਰਿਵਾਰ ਦੇ ਬੰਦੇ ਚਲੇ ਜਾਣੇ, ਜੀ ਚਲੇ ਜਾਣੇ। ਐਡਾ ਵੱਡਾ ਅਨਰਥ ਨਾ ਹੋਇਆ ਕਦੇ ਤੇ ਨਾ ਸੁਣਿਆ ਕਦੇ। ਬਹੁਤ ਬਹੁਤ ਦਿਲ ਨੂੰ ਛੂਹਣ ਵਾਲੀ, ਦਿਲ ਨੂੰ ਕੰਬਾਉਣ ਵਾਲੀ ਘਟਨਾ ਵਾਪਰ ਗਈ ਹੈ। ਪਰ ਕੀਤਾ ਕੁਛ ਨਹੀਂ ਜਾ ਸਕਦਾ। ਪਰ ਮੈਂ ਇੱਕ ਗੱਲ ਦੀ ਜ਼ਰੂਰ ਇਸ ਪਿੰਡ ਦੀ ਖੂਬਸੂਰਤੀ ਦੱਸੂੰਗਾ ਕਿ ਸਾਰਾ ਪਿੰਡ ਇਕੱਠਾ ਹੋ ਕੇ ਇਸ ਦੁੱਖ ਦੀ ਘਟਨਾ ਵਿੱਚ, ਦੁੱਖ ਭਰੇ ਟਾਈਮ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਉਹਨਾਂ ਪਰਿਵਾਰਾਂ ਦੇ ਨਾਲ ਖੜਾ ਹੈ। ਮਾਇਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਉਹਨਾਂ ਸਾਰਿਆਂ ਨੂੰ ਹੱਲਾਸ਼ੇਰੀ ਦੇ ਰਿਹਾ, ਉਹਨਾਂ ਦੇ ਨਾਲ ਦੁੱਖ ਦੇ ਵਿੱਚ ਨਾਲ ਸ਼ਰੀਕ ਹੋ ਰਿਹਾ। ਇਹ ਇਸ ਪਿੰਡ ਦੀ ਬਹੁਤ ਖੂਬਸੂਰਤੀ ਹੈ ਔਰ ਦੂਸਰੇ ਪਿੰਡਾਂ ਵਾਸਤੇ ਇੱਕ ਚਾਨਣ ਹੈ ਕਿ ਆਪਾਂ ਜਿਹੜਾ ਆਪਣਾ ਭਾਈਚਾਰਕ ਸਾਂਝ ਹੈ, ਹਮੇਸ਼ਾ ਬਣਾ ਕੇ ਰੱਖੀਏ। ਦੁੱਖ ਦੀ ਘੜੀ ਕਦੋਂ ਵੀ ਕਿਸੇ ਤੇ ਆ ਸਕਦੀ ਹੈ। ਇਸ ਤੋਂ ਜਦੋਂ ਪਰਿਵਾਰ ਤਾਂ ਦੁਖੀ ਹੁੰਦਾ ਹੀ ਹੈ, ਤੇ ਜਦੋਂ ਆਪਣਾ ਜਿਹੜਾ ਪਿੰਡਾਂ ਦਾ ਸਾਥ ਮਿਲਦਾ ਹੈ, ਉਹਦੇ ਨਾਲ ਨਾਲ ਜਿਹੜੀ ਉਹਨਾਂ ਦਾ ਦੁੱਖ ਹੈ, ਜਦੋਂ ਕਹਿੰਦੇ ਦੁੱਖ ਜਿਹੜਾ ਵੰਡਾਇਆ ਘਟਦਾ ਹੈ, ਇਸ ਕਰਕੇ ਦੁੱਖ ਘਟਦਾ ਹੈ। ਠੀਕ ਹੈ, ਹੌਲੀ ਹੌਲੀ ਪੂਰਿਆ ਜਾਊਗਾ, ਐਡੀ ਛੇਤੀ ਇਹ ਘਟਨਾ ਬਹੁਤ ਵੱਡੀ ਹੋ ਗਈ ਹੈ, ਪਰਿਵਾਰਾਂ ਦਾ ਬਹੁਤ ਲਾਸ ਹੋ ਗਿਆ, ਹੌਲੀ ਹੌਲੀ ਪੂਰਾ ਹੋ ਜਾਊਗਾ। ਪਰਮਾਤਮਾ ਕਰੇ ਉਹਨਾਂ ਪਰਿਵਾਰਾਂ ਨੂੰ ਛੇਤੀ ਇਹ ਦੁੱਖ ਸਹਿਣ ਦੀ ਜਿਹੜੀ ਤਾਕਤ ਬਖਸ਼ੇ।
ਭਾਈ ਦਾਰਾ ਜੀ, ਤੁਸੀਂ ਇੱਥੋਂ ਦੇ ਵਸਨੀਕ ਹੋ ਔਰ ਹਰ ਮੁੱਦੇ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਤੁਸੀਂ ਅੱਗੇ ਹੁੰਦੇ ਹੋ। ਜਦੋਂ ਹੀ ਤੁਹਾਨੂੰ ਘਟਨਾ ਦਾ ਪਤਾ ਲੱਗਦਾ, ਕਿਵੇਂ ਸਾਰੀ ਪਲੈਨਿੰਗ ਕਰਕੇ ਕਿਵੇਂ ਪਹੁੰਚਦੇ ਹੋ ਤੇ ਕਿੰਨੀਆਂ ਡੈੱਡ ਬੋਡੀਆਂ ਤੁਸੀਂ ਇੱਥੇ ਲੈ ਕੇ ਆਏ?
ਜਿਉਂ ਹੀ ਸਾਨੂੰ ਘਟਨਾ ਦਾ ਪਤਾ ਲੱਗਿਆ ਮੈਨੂੰ, ਅਸੀਂ ਪਿੰਡ ਸਰਪੰਚ ਸਾਹਿਬ ਨਾਲ ਰਾਬਤਾ ਕਾਇਮ ਕੀਤਾ ਤੇ ਹੋਰ ਮੋਹਤਬਰ ਸੱਜਣਾਂ ਨਾਲ। ਜੀ। ਤੇ ਅਸੀਂ ਨਾਲ ਦੀ ਨਾਲ ਉਧਰ ਨੂੰ ਚੱਲ ਪਏ, ਉੱਥੇ ਪਹੁੰਚੇ। ਜੀ। ਤੇ ਪਹੁੰਚਣ ਦੇ ਨਾਲ ਨਾਲ ਪਿੰਡ ਦੇ ਜਿਹੜੇ ਮੋਹਤਬਰ ਸੱਜਣ ਸੀ ਜਾਂ ਸਾਰੇ ਪਿੰਡ ਨੂੰ ਅਸੀਂ ਬੇਨਤੀ ਕੀਤੀ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਹੋਰ ਵੀ ਹੈਲਪ ਦੀ ਲੋੜ ਹੈ, ਦੱਸਣ ਦੀ ਸੀ, ਤੇ ਸਾਡੇ ਪਿੰਡ ਨੇ ਸਾਰੇ ਨੇ ਬੜਾ ਸਹਿਯੋਗ ਦਿੱਤਾ। ਪੰਜ ਸੱਤ ਗੱਡੀਆਂ ਸਾਡੀਆਂ ਉੱਥੇ ਪਹੁੰਚ ਗਈਆਂ। ਜੀ। ਉੱਥੋਂ ਦੇ ਹਾਲਾਤ ਤੁਹਾਨੂੰ ਸਰਪੰਚ ਸਾਹਿਬ ਨੇ ਦੱਸੀ ਆ ਜਿਵੇਂ ਸੀਗੇ। ਜੀ। ਤੇ ਇਹਦੇ ਨਾਲ ਨਾਲ ਉੱਥੋਂ ਦਾ ਜਿਹੜਾ ਪ੍ਰਬੰਧ ਸੀਗਾ ਹਸਪੀਟਲ ਦਾ, ਉਹ ਬਹੁਤ ਵਧੀਆ ਸੀਗਾ। ਜਿਹੜਾ ਆਪਣਾ ਇੱਕ ਮਿਸਾਲ ਸੀ ਜਿਹੜੀ ਆਪਾਂ ਨੂੰ ਵੀ ਦੇਖਣਾ ਚਾਹੀਦਾ ਸੀ ਵੀ ਸਾਡੇ ਵੀ ਉਹੋ ਜਿਹਾ ਪ੍ਰਬੰਧ ਹੋਣਾ ਚਾਹੀਦਾ।
ਹਸਪੀਟਲ ਸਾਡੇ ਜਾਂਦਿਆਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਐਡਮਿਟ ਕਰਕੇ ਉਹਨਾਂ ਨੇ ਇਹਨਾਂ ਦਾ ਟ੍ਰੀਟਮੈਂਟ ਬਿਲਕੁਲ ਚੱਲ ਰਿਹਾ ਸੀ ਸਾਰਿਆਂ ਦਾ। ਚਾਰ ਡੈੱਡ ਬੋਡੀਆਂ ਸੀਗੀਆਂ ਤੇ ਪਰ ਜਿਹੜੀ ਇਹਦੇ ਚ ਵੱਡੀ ਗੱਲ ਸੀ ਭਾਈਚਾਰਕ ਸਾਂਝ ਦੀ, ਜਿਹੜੀ ਸਾਡੇ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਵੱਡੀ। ਸਾਡੇ ਜਿਹਨੂੰ ਵੀ ਪਤਾ ਲੱਗਿਆ, ਉਹਨੇ ਜਿੰਨੀ ਵੀ ਜਿਸ ਤਰ੍ਹਾਂ ਦੀ ਸਹਾਇਤਾ ਸੀ, ਉਹਨੇ ਡਟ ਕੇ ਸਹਾਇਤਾ ਦਿੱਤੀ ਹੈ ਤੇ ਕਰ ਵੀ ਰਹੇ ਆ।
ਜੀ।
ਤੇ ਇਹ ਬਾਕੀ ਇਹੀ ਸੀਗਾ ਵੀ ਜਿੰਨੇ ਵੀ ਪਿੰਡ ਦੇ ਸਾਰਿਆਂ ਨੇ, ਕਿਸੇ ਨੇ ਕੋਈ NRI ਬੰਦੇ ਸੀ, ਕਹਿਣ ਤੋਂ ਬਗੈਰ, ਇੱਕ ਤਾਂ ਕਿਤੇ ਬੇਨਤੀ ਕੀਤੀ ਜਾਂਦੀ ਆ ਮਦਦ ਤੋਂ, ਕਹਿਣ ਤੋਂ ਬਗੈਰ। ਤੇ ਹੁਣ ਵੀ ਇਹੀ ਸਥਿਤੀ ਆ ਵੀ ਸਾਰਾ ਪਿੰਡ ਹੁਣ ਵੀ ਕਹਿੰਦਾ ਵੀ ਉਹ ਜਿਹੜੇ ਬੱਚੇ ਬਿਮਾਰ ਪਏ ਆ ਵੀ ਉਹ ਠੀਕ ਹੋਣ, ਉਹਨਾਂ ਦਾ ਇਲਾਜ ਹੋਵੇ ਤੇ ਅਸੀਂ ਪੈਸੇ ਟਕੇ ਤੋਂ ਕਿਤੇ ਨਹੀਂ ਪਿੱਛੇ ਨਹੀਂ ਹਟਦੇ ਹੈਗੇ।
ਇੱਕ ਪਰਿਵਾਰ ਅਹਿਮਦਪੁਰੇ ਦਾ ਦੱਸਿਆ ਜਾ ਰਿਹਾ ਜੀ, ਉਹ ਕਹਿੰਦੇ ਪਰਿਵਾਰ ਹੀ ਖਤਮ ਹੋ ਗਿਆ। ਕਿੰਨੇ ਮੈਂਬਰ ਸੀ?
ਨਹੀਂ, ਹਿੰਮਤਪੁਰ ਦਾ ਨਹੀਂ, ਭਾਗੀਕੇ। ਇਹ ਸਾਰੇ ਜਿੰਨੇ ਪਰਿਵਾਰ ਸੀਗੇ, ਸਾਰੇ ਭਾਗੀਕੇ ਦੇ ਸੀਗੇ। ਹਿੰਮਤਪੁਰ ਦੀ ਲੜਕੀ ਸੀ, ਸਾਡੇ ਪਿੰਡ ਸੀ, ਉਹ ਦੋਨੇ ਮੀਆਂ ਬੀਬੀ ਦੋਨਾਂ ਦੀ ਉਹਨਾਂ ਦੀ ਮੌਤ ਹੋ ਗਈ। ਉਹ ਹਿੰਮਤਪੁਰੇ ਤੋਂ ਲੜਕੀ ਸੀਗੀ।
ਬੱਚਾ ਵੀ ਸੀ ਕੋਈ ਉਹਨਾਂ ਦਾ?
ਉਹਨਾਂ ਦੇ ਬੱਚਾ ਸੀਗਾ, ਉਹਦੇ ਫ੍ਰੈਕਚਰ ਆ ਛੋਟਾ ਜਿਹਾ ਤੇ ਦੋ ਗੁੱਡੀਆਂ ਉਹਦੇ।
ਜੀ। ਤੇ ਹੁਣ ਜੇ ਪਿੰਡ ਦੀ ਗੱਲ ਕਰੀਏ ਤਾਂ ਜੀ ਪਿੰਡ ਵੱਲੋਂ ਤਾਂ ਸਹਿਯੋਗ ਹੋਈ ਹੈ, ਕੋਈ ਅਪੀਲ ਕਰਨੀ ਚਾਹੁੰਦੇ ਆ NRI ਨੂੰ?
ਹਾਂ, NRI ਵੀਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇੱਕ ਤਾਂ ਉਹ ਜਿਹੜਾ ਮੁੰਡਾ ਉਹ ਅਤੀ ਨਾਜ਼ੁਕ ਸਥਿਤੀ ਆ, ਜਿਹਦੇ ਰੀੜ੍ਹ ਦੀ ਹੱਡੀ ਦਾ ਫ੍ਰੈਕਚਰ ਆ ਤੇ ਉਹਦੇ ਤੇ ਪਤਾ ਨਹੀਂ ਕਿੰਨੇ ਪੈਸੇ ਲੱਗ ਸਕਦੇ ਆ ਜੀ। ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਕਿਸੇ ਦੇ। ਤੇ ਜਿਵੇਂ ਨਗਰ ਪਹਿਲਾਂ ਸਹਿਯੋਗ ਦੇ ਰਿਹਾ ਤੇ ਆਈਂ ਨਗਰ ਨੂੰ ਸਹਿਯੋਗ ਦੇਣਾ ਚਾਹੀਦਾ, ਹੋਰ ਸਹਿਯੋਗ ਦਿਓ ਤਾਂ ਕਿ ਉਹ ਵਿਚਾਰੇ ਦੀ ਜ਼ਿੰਦਗੀ ਬਚ ਸਕੇ, ਉਹ ਆਪਦੇ ਪਰਿਵਾਰ 'ਚ ਪਹੁੰਚੇ।
ਤਮਾਮ ਪਾਰਟੀਆਂ ਦੇ ਜਿਹੜੇ ਇੱਥੇ ਆਗੂ ਸਾਹਿਬਾਨ ਆਏ ਸੀ, ਕੀ ਉਹਨਾਂ ਨੇ ਜਿਹੜੀ ਹੈਲਪ ਦੀ ਕੋਈ ਕੋਸ਼ਿਸ਼ ਕੀਤੀ?
ਹਾਂਜੀ, ਜਿੰਨੇ ਪਾਰਟੀਆਂ ਦੇ, ਸਾਰੀਆਂ ਪਾਰਟੀਆਂ ਦੇ ਤੇ ਇਲਾਕੇ ਦੇ ਸਾਰੇ ਮੋਹਤਬਰ ਸੱਜਣ, ਕਿਸੇ ਕੋਈ ਫੋਨ ਤੇ, ਤੇ ਬਹੁਤੇ ਤਾਂ ਇੱਥੇ ਆਏ ਆ। ਉਹਨਾਂ ਦੇ ਸਾਰਿਆਂ ਦਾ ਅਸੀਂ ਪਿੰਡ ਵੱਲੋਂ ਧੰਨਵਾਦ ਕਰਦੇ ਆ। ਸਾਰਿਆਂ ਨੇ ਆਪਣਾ ਜਿੰਨਾ ਵੀ ਸਹਿਯੋਗ ਆ ਦੇਣ ਦਾ, ਸਾਰਿਆਂ ਨੇ ਗੱਲ ਕਹੀ ਆ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਕਰਾਂਗੇ ਇਹਨਾਂ ਗਰੀਬ ਬੱਚਿਆਂ ਦੀ।
ਤਰੇ ਜਿਵੇਂ ਸੰਸਕਾਰ ਤੇ ਸਾਰੇ ਇਕੱਠੇ ਹੋਏ, ਇਸ ਤੋਂ ਬਾਅਦ ਅੰਤਿਮ ਅਰਦਾਸ ਹੋਣੀ ਹੈ ਨਾ, ਭੋਗ ਸਮਾਗਮ ਹੋਣਾ, ਕਿਹੜਾ ਦਿਨ ਹੈਗਾ ਔਰ ਕਿਵੇਂ ਉਹ ਸਾਰਾ?
ਉਹ ਅਸੀਂ ਪਰਿਵਾਰਾਂ ਨਾਲ ਮਿਲ ਕੇ ਡਿਸਾਈਡ ਕਰਕੇ ਵੀ ਕਦੋਂ ਫੁੱਲ ਚੁਗਦੇ ਆ, ਉਹ ਅੱਗੇ ਉਵੇਂ ਰਣਨੀਤੀ ਉਵੇਂ ਬਣਾਇਆ ਜਾਊਗਾ।